ਜ਼ਰੂਰ ਲੈ ਜਾਓ ਜੀ, ਆਜੋ ਮਿੱਠੇ ਮਿੱਠੇ ਅੰਗੂਰ ਲੈ ਜਾਓ ਜੀ। ਸੁਣ ਕੇ ਹੋਕਾ ਖਲੋ ਗਿਆ ਸੀ, ਮੈਂ ਵੀ ਰੇਹੜੀ ਵੱਲ ਹੋ ਗਿਆ ਸੀ। ਬਿਨਾਂ ਪੁੱਛੇ ਭਾਈ ਨੇ ਠਾਹ ਦੱਸਿਆ, ਸੌ ਰੁਪਏ ਕਿਲੋ ਅੰਗੂਰਾਂ ਦਾ ਭਾਅ ਦੱਸਿਆ। ਨਾਲ ਹੀ ਅੰਗੂਰਾਂ ਦੀ ਇੱਕ ਹੋਰ ਢੇਰੀ ਸੀ, ਜਦੋਂ ਮੈਂ ਨਿਗਾਹ ਉਧਰ ਨੂੰ ਫੇਰੀ ਸੀ, ਕਹਿੰਦਾ ਇਹ ਤਾਂ ਬਾਈ ਸਸਤੇ ਹੀ ਲਾ ਦਿਆਂਗੇ, ਉਹ ਚਾਲੀਆਂ ਦੇ ਕਿਲੋ ਪਾ ਦਿਆਂਗੇ। ਮੈਂ ਕਿਹਾ ਯਾਰ ਅੰਗੂਰ ਤਾਂ ਇਹ ਵੀ ਸੋਹਣੇ ਐ, ਫਿਰ ਇਹ ਇੰਨੇ ਸਸਤੇ ਕਿਵੇਂ ਹੋਣੇ ਐ, ਇਹ ਇੰਨੇ ਸਸਤੇ ਕਿਉਂ? ਮੈਂ ਥੋੜਾ ਜਿਹਾ ਹੱਸਿਆ, ਭਾਈ ਨੇ ਫਿਰ ਉਹਦਾ ਕਾਰਨ ਸੀ ਦੱਸਿਆ। ਗੁੱਛੇ ਨਾਲੋਂ ਟੁੱਟੇ ਆ ਜੀ, ਗੁੱਛੇ ਨਾਲੋਂ ਟੁੱਟੇ ਆ ਜੀ, ਇੰਨਾ ਕੁ ਕਹਿ ਗਿਆ। ਸੁਣ ਕੇ ਉਹਦੀ ਗੱਲ ਮੈਂ ਵੀ ਸੁੰਨ ਜਿਹਾ ਰਹਿ ਗਿਆ। ਕਈ ਵਾਰ ਕਿੰਨੀ ਡੂੰਘੀ ਕੋਈ ਗੱਲ ਹੁੰਦੀ ਹੈ, ਸਿੱਧਾ ਇਸ਼ਾਰਾ ਸਾਡੇ ਵੱਲ ਹੁੰਦੀ ਹੈ। ਆਪਣਿਆਂ ਤੋਂ ਟੁੱਟਣ ਦੀ ਵਜ੍ਹਾ ਬੰਦਾ ਜਦੋਂ ਭੁੱਲ ਕਰਦਾ, ਆਪਣੇ ਆਪ ਹੀ ਅੱਧਾ ਮੁੱਲ ਕਰਦਾ। ਹੋਰ ਭਾਵੇਂ ਬੜਾ ਕੁਝ ਖੱਟ ਜਾਂਦੀ ਹੈ, ਪਰ ਆਪਣਿਆਂ ਤੋਂ ਟੁੱਟ ਕੇ ਕੀਮਤ ਘਟ ਜਾਂਦੀ ਹੈ। ਹੋਰ ਭਾਵੇਂ ਬੜਾ ਕੁਝ ਖੱਟ ਜਾਂਦੀ ਹੈ, ਆਪਣਿਆਂ ਤੋਂ ਟੁੱਟ ਕੇ ਕੀਮਤ ਘਟ ਜਾਂਦੀ ਹੈ। ਕਿੰਨੇ ਤੋਲਾਂ ਬਾਈ ਉਹਨੇ ਕੀਤਾ ਮੋੜ ਸੀ, ਕਿੰਨੇ ਤੋਲਾਂ ਬਾਈ ਉਹਨੇ ਕੀਤਾ ਮੋੜ ਸੀ, ਸੋਚਾਂ ਵਾਲੀ ਲੜੀ ਮੇਰੀ ਦਿੱਤੀ ਤੋੜ ਜੀ। ਕਿੱਲੋ ਕਿੱਲੋ ਦੋਵੇਂ ਹੀ ਪਾ ਦੇ ਵੀਰਿਆ, ਓਏ ਟੁੱਟਿਆਂ ਦਾ ਮੇਲ ਕਰਾ ਦੇ ਵੀਰਿਆ। ਕਿੱਲੋ ਕਿੱਲੋ ਦੋਵੇਂ ਹੀ ਪਾ ਦੇ ਵੀਰਿਆ, ਟੁੱਟਿਆਂ ਦਾ ਮੇਲ ਕਰਾ ਦੇ ਵੀਰਿਆ। ਦੋ ਹੰਝੂ ਡਿੱਗੇ, ਮਨ ਜਿਵੇਂ ਹੌਲਾ ਫੁੱਲ ਸੀ, ਚਹਿਲ ਪੈ ਗਿਆ ਉਹ ਰਾਹ ਜਿਹੜਾ ਗਿਆ ਭੁੱਲ ਸੀ, ਚਹਿਲ ਪੈ ਗਿਆ ਉਹ ਰਾਹ ਜਿਹੜਾ ਗਿਆ ਭੁੱਲ ਸੀ।